ਹਾਂ, ਪਟਾਕੇ ਉੱਤੇ ਬਣਾਉਂਦਾ ਸੀ, ਪਤਾ ਨਹੀਂ ਭਰਾਵਾ ਕਿਸ ਤਰ੍ਹਾਂ ਅੱਗ ਲੱਗ ਗਈ ਆ। ਉਧਰੋਂ ਜਦੋਂ ਮੁੰਡੇ ਭੱਜੇ ਆ, ਉੱਤੋਂ ਉਤਰੇ ਆ, ਸਾਡੇ ਪਰਾਲੀ ਤੇ ਛਾਲਾਂ ਮਾਰੀਆਂ ਤੇ ਇੱਧਰ ਪਰਾਲੀ ਨੂੰ ਵੀ ਲੱਗ ਗਈ। ਉੱਤੇ ਹੀ ਕੋਠੇ ਤੇ ਬਣਾਉਂਦਾ ਸੀ ਤੇ ਉਦੋਂ ਉੱਤਰ ਜਦੋਂ ਆ ਉਹਨਾਂ ਛਾਲਾਂ ਮਾਰੀਆਂ ਇੱਧਰ ਨਾਲ ਪਰਾਲੀ ਨੂੰ ਆ ਤੇ ਮੁੰਡੇ ਪੈ ਗਏ ਤੇ ਮੋਟਰਾਂ ਛੱਡ ਕੇ ਤੇ ਇਹਨਾਂ ਧੂ ਧੂ ਕੇ ਪਰਾਲੀ ਬਚਾਈ ਆ।
ਨੁਕਸਾਨ ਵੀ ਹੋਇਆ ਜੀ?
ਨੁਕਸਾਨ ਆ, ਇੱਕ ਜਨਾਨੀ ਮਰ ਗਈ ਆ ਨਾ, ਕੁੜੀ ਆਈ ਸੀ ਪਟਾਕੇ ਬਣਾਉਣ, ਉਹ ਮਰ ਗਈ ਆ।
ਕੀ ਨਾਂ ਉਹਦਾ, ਨਾਂ ਦਾ ਪਤਾ?
ਨਾ, ਸਾਨੂੰ ਨਹੀਂ ਪਤਾ, ਲੈ ਗਏ ਪੁਲਿਸ ਵਾਲੇ ਨੂੰ ਪਤਾ। ਮੈਂ ਤੇ ਭਰਾਵਾ ਜਾਣਦੀ ਨਹੀਂ, ਮੈਂ ਤੇ ਕੁਦਰਤੀ ਮੈਂ ਆਖਿਆ ਪਟਾਕਾ ਪਿਆ ਇਧਰੋਂ, ਟਾਇਰ ਪਾਟਾ, ਮੈਂ ਤੇ ਉੱਥੇ ਜਾਣਦੀ, ਮੇਰੇ ਤੋਂ ਤੇ ਨਿਕਲਿਆ ਨਹੀਂ ਜਾਣਾ। ਇਹ ਬੈਠੇ ਇੱਥੇ ਹੀ ਮੰਜਾ ਡੱਠਾ ਸੀ, ਇਹਨਾਂ ਤੇ ਤਿੰਨ ਚਾਰ ਆਣ ਕੇ ਵੱਜੇ, ਇਹ ਵੀ ਧੂਈ ਤੇ ਘੜੀਸੀ ਦੇ ਨਿਕਲੇ ਜਦੋਂ, ਤੇ ਉਧਰੋਂ ਮੁੰਡਿਆਂ ਨੇ ਜਦੋਂ ਛਾਲਾਂ ਮਾਰੀਆਂ, ਪਰਾਲੀ ਉਹ ਉੱਥੋਂ ਤੱਕ ਲੱਗੀ ਸੀ ਨਾ।
ਪਟਾਕੇ ਮਾਤਾ ਜੀ ਕਾਹਦੇ ਬਣਾਉਂਦੇ ਸੀ ਪਟਾਕੇ?
ਵਾਹੀਆਂ ਜਿਹੜੀਆਂ ਬਣਾਉਂਦੇ ਆ।
ਘਰੇ ਬਣਾ ਰਹੇ?
ਘਰੇ ਕੋਠੇ ਤੇ।
ਕਿੰਨਾ ਚਿਰ ਹੋ ਗਿਆ ਬਣਾਉਂਦੇ?
ਹੁਣ ਇਹਨਾਂ ਨਹੀਂ ਨਾ ਸਾਨੂੰ ਹੋ ਹੀ ਗਏ ਹੋਣੇ, ਵਾਹਵਾ ਸਾਲ ਹੀ ਹੋ ਚੱਲਿਆ ਕਿ ਬਣਾਉਂਦਿਆਂ ਨੂੰ। ਹਾਂ।